ਸ਼ਲੋਕ ਮਹੱਲਾ ਤੀਜਾ। Nanak ਗਿਆਨੀ ਜਗ ਜੀਤਾ, ਜਗ ਜੀਤਾ ਸਭ ਕੋਏ, ਨਾਮੇ ਕਾਰਜ ਸਿੱਧ ਹੈ, ਸਹਿਜੇ ਹੋਏ ਸੋ ਹੋਏ।
Nanak ਗਿਆਨੀ ਜਗ ਜੀਤਾ, Nanak ਕਹਿੰਦੇ ਗਿਆਨੀ ਨੇ ਜਗ ਜਿੱਤ ਲਿਆ, ਜਿਹੜਾ ਜਿਹਨੇ ਆਪਣਾ ਮਨ ਜਿੱਤ ਲਿਆ ਉਹਨੇ ਜਗ ਜਿੱਤ ਲਿਆ। ਜਗ ਜੀਤਾ ਸਭ ਕੋਇ। ਜਗ ਕੀ ਹੈ? ਜਗ ਨੇ ਜਿੱਤਿਆ ਕੀ ਫਿਰ ਜਗ ਨੇ?
ਗਿਆਨੀ ਨੇ ਜਗ ਜਿੱਤਿਆ, ਆਪਣਾ ਮਨ ਜਿੱਤਿਆ ਹੈ ਜੀ।
ਦੋ ਫੌਜਾਂ ਨੇ, ਇੱਕ ਫੌਜ ਨੇ ਦੂਈ ਫੌਜ ਜਿੱਤ ਲਈ, ਇੱਕ ਫੌਜ ਹਾਰ ਗਈ।
ਹਾਂਜੀ।
ਤੇ ਸਾਰੇ ਜੱਗ ਨੇ ਸਾਰਾ ਜੱਗ ਜਿੱਤਿਆ, ਹਾਰਿਆ ਕੌਣ?
ਨਹੀਂ, ਗਿਆਨੀ ਨੇ ਮਨ ਜਿੱਤਿਆ, ਬਾਕੀ ਦੇ ਮਨ ਨਹੀਂ ਜਿੱਤ ਹੋਏ।
ਨਹੀਂ ਨਹੀਂ ਨਹੀਂ,
ਹਾਂਜੀ।
ਵਕਾਰ ਜਿੱਤੇ ਨੇ, ਵਕਾਰ।
ਅੱਛਾ ਜੀ।
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇੱਕ ਹਿੱਸਾ ਹੈ ਜੱਗ ਦਾ।
ਹਾਂਜੀ।
ਨਿਰਾਕਾਰੀ ਜਿਹੜੇ ਜੱਗ ਨਾਲ ਜੋੜ ਕੇ ਰੱਖਦਾ, ਜਿਹੜਾ ਜੱਗ ਜਿੱਤਣ ਨਹੀਂ ਦਿੰਦਾ। ਗਿਆਨੀਆਂ ਨੇ ਜੱਗ ਜਿੱਤਿਆ, ਸਭ ਕੁਝ ਜਿੱਤ ਲਿਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਵਿਕਾਰ ਸਾਰੇ ਜਿੱਤ ਲਏ। ਜਿਹੜੇ ਜੱਗ ਨੂੰ ਜਿੱਤਣ ਨਹੀਂ ਦਿੰਦੇ ਸੀ ਉਹ ਜਿੱਤ ਲਏ ਨਾਲ। ਰਾਜਾ ਤਾਂ ਹੀ ਜਿੱਤਿਆ ਜਾਊ ਜੇ ਫੌਜ ਜਿੱਤੀ ਜਾਊ।
ਹਾਂਜੀ,
ਜੱਗ ਦੀ ਫੌਜ ਹੈ ਵਿਕਾਰ।
ਠੀਕ ਹੈ ਜੀ।
ਜੇ ਫੌਜ ਨਹੀਂ ਜਿੱਤ ਹੋਈ, ਜੱਗ ਕਿਵੇਂ ਜਿੱਤ ਹੋ ਗਿਆ? ਹਾਂ, ਕਿਵੇਂ ਜਿੱਤਿਆ ਗਿਆ ਜੇ ਵਿਕਾਰ ਨਹੀਂ ਜਿੱਤ ਹੋਏ? ਅਰਥ ਬਣਦੇ ਹੀ ਨਹੀਂ, ਸਰਟੀਫਿਕੇਟ ਨਹੀਂ ਬਣਦੇ।
ਕਹਿਣ ਦਾ ਭਾਵ ਵੀ ਗਿਆਨੀ ਨੇ ਜੋ ਹੈ ਉਹ ਵਿਕਾਰ ਜਿੱਤ ਲਏ ਹੈ ਤੇ ਬਾਕੀ,
ਵਿਕਾਰ ਜਿੱਤ ਲਏ, ਜੱਗ ਜਿੱਤਿਆ ਗਿਆ।
ਠੀਕ ਹੈ ਜੀ। ਤੇ ਜੱਗ ਜੀਤ,
ਜੱਗ ਵਿੱਚ ਪਤਾ ਦੇਖੋ ਦੋ ਚੀਜ਼ਾਂ ਨੇ, ਜੱਗ ਵਿੱਚ ਪਦਾਰਥ ਨੇ, ਪਦਾਰਥਾਂ ਤੋਂ ਮੂੰਹ ਮੋੜ ਲਿਆ, ਪਦਾਰਥਾਂ ਦੀ ਇੱਛਾ ਤਿਆਗ ਦਿੱਤੀ, ਬਾਕੀ ਰਹਿ ਗਏ ਵਿਕਾਰ। ਵਿਕਾਰ ਵੀ ਜਿੱਤ ਲਏ, ਪਦਾਰਥ ਵੀ ਜਿੱਤ ਲਏ। ਦੋ ਪ੍ਰਕਾਰ ਦਾ ਜੱਗ ਹੈ। ਜੱਗ ਨਿਰਾਕਾਰ ਵੀ ਹੈ, ਲੋਭ ਨਿਰਾਕਾਰੀ ਚੀਜ਼ ਦਾ ਨਾਮ ਹੈ, ਕ੍ਰੋਧ ਨਿਰਾਕਾਰੀ ਚੀਜ਼ ਦਾ ਨਾਮ ਹੈ, ਮੋਹ ਨਿਰਾਕਾਰੀ ਚੀਜ਼ ਦਾ ਨਾਮ ਹੈ। ਸਾਕਾਰ ਔਰ ਨਿਰਾਕਾਰ ਦੋਏ ਕਿਸਮ ਦਾ ਜੱਗ ਜਿੱਤ ਲਿਆ। ਜਿੰਨਾ ਚਿਰ ਦੋਏ ਕਿਸਮ ਦਾ ਨਹੀਂ ਜਿੱਤ ਹੋਇਆ, ਓਨਾ ਚਿਰ ਜੱਗ ਨਹੀਂ ਜਿੱਤ ਹੋਇਆ। ਸਾਰਾ ਮੋਨੀ ਹੋ ਕੇ ਬੋਲੇ ਨਹੀਂ, ਮੋਨੀ ਹੋ ਗਿਆ ਬੋਲਦਾ ਨਹੀਂ ਨਾ। ਆਸਾ ਤ੍ਰਿਸ਼ਨਾ ਮਨ ਹੀ ਮਾਹੀ, ਮਾਮਾ ਤਾਂ ਤੇਰੀਆਂ ਦੋ ਅੰਦਰ ਬੈਠੀਆਂ ਨੇ। ਜਬ ਲਗ ਜਲਤੀ ਅਗਨ ਬੁਝਾਵੇ ਨਹੀਂ, ਤਬ ਲਗ Nanak ਨਾਗਾ ਕਛ ਪਾਵੇ ਨਹੀਂ। ਉਹ ਗੱਲ ਦੱਸੀ ਹੈ, ਕੱਲਾ ਮੋਨੀ ਹੋਣਾ ਨਹੀਂ ਗੱਲ ਬਣਨੀ। ਸੰਸਾਰ ਛੱਡ ਕੇ ਚਲਿਆ ਜਾਣਾ ਹਿਮਾਲਿਆ ਤੇ ਜੱਗ ਨਹੀਂ ਜਿੱਤਿਆ, ਸ਼ਾਹਾਂ ਜਿੱਤ ਲੀਆਂ।
ਠੀਕ ਹੈ ਜੀ, ਜੱਗ ਜੀਤਾ ਸਭ ਕੋਏ, ਨਹੀਂ ਤਾਂ ਫੇਰ ਜੜ ਨੇ ਚੇਤਨ ਨੇ ਜਿੱਤ ਲਿਆ, ਕਿਉਂਕਿ ਉਹ ਵਿਕਾਰਾਂ ਦੇ ਥੱਲੇ ਦਬ ਗਿਆ ਹੈ ਜੀ।
ਜਿਨ੍ਹਾਂ ਕੋਲ ਗਿਆਨ ਸੀ ਉਹ ਚੇਤਨਾ ਨੇ ਤਾਂ ਜੜ ਪਰ ਆਪਣਾ ਕਾਬੂ ਪਾ ਲਿਆ।
ਸਰੀਰ ਨੂੰ ਲੋੜਾਂ ਦੀਆਂ, ਸਰੀਰ ਦੀਆਂ ਲੋੜਾਂ ਅਲੱਗ ਸੀਆਂ, ਮਨ ਦੀਆਂ ਇੱਛਾਵਾਂ ਅਲੱਗ ਸੀ। ਬੜਾ ਬਣਨ ਦੀ ਇੱਛਾ ਸੀ, ਦੁਨੀਆ ਦੀਆਂ ਵਡਿਆਈਆਂ ਦੀਆਂ ਇੱਛਾ ਸੀ। ਇੱਕ ਹੋਰ ਪੱਖ ਹੈ ਜੱਗ ਦਾ। ਦੋ ਪ੍ਰਕਾਰ ਦਾ ਜੱਗ ਹੈ, ਦੋ ਪ੍ਰਕਾਰ ਦਾ ਜੱਗ ਜਿੱਤ ਲਿਆ।
ਠੀਕ ਹੈ ਜੀ। ਨਾਮੇ ਕਾਰਜ ਸਿੱਧ ਹੈ, ਸਹਿਜੇ ਹੋਏ ਸੋ ਹੋਏ।
ਨਾਮੇ ਕਾਰਜ ਸਿੱਧ ਹੈ, ਨਾਮ ਨਾਲੇ ਕਾਰਜ ਸਿੱਧ ਹੁੰਦਾ, ਸਹਿਜੇ ਹੋਏ ਸੋ ਹੋਏ। ਨਾਮ ਦੇ ਨਾਲ ਜੋ ਕੁਝ ਹੋ ਰਿਹਾ, ਨਾਮ ਨਾਲੇ ਸਾਰੇ ਕਾਰਜ ਸਿੱਧ ਹੋ ਰਹੇ ਨੇ। ਇਸ ਕਰਕੇ ਸਹਿਜੇ ਹੋਏ ਸੋ ਹੋਏ, ਜੋ ਹੋ ਰਿਹਾ ਉਹਦੇ ਚ ਅਸੀਂ ਅੜਿੱਕਾ ਤਾਂ ਬਣ ਨਹੀਂ ਸਕਦੇ। ਲੋੜ ਕੀ ਹੈ ਬਣਨ ਦੀ? ਹੋਣਾ ਤਾਂ ਉਹੀ ਹੈ ਜੋ ਹੁਕਮ।
ਠੀਕ ਹੈ ਜੀ। ਸਹਿਜੇ ਤੋਂ ਕੀ ਭਾਵ ਹੈ? ਸਹਿਜੇ ਹੋਏ ਸੋ ਹੋਏ।
ਆਪਾਂ ਨਿਊਟਰਲ ਗੇਅਰ ਜੋ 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 ਹੁੰਦਾ ਹੋਈ ਜਾਣ ਦੋ। ਸਹਿਜੇ ਦਾ ਨਿਊਟਰਲ ਗੇਅਰ ਹੈ, ਸਾਹ ਆਉਂਦਾ, ਜੇ ਨਿਊਟਰਲ ਹੈ ਟਰੈਕਟਰ ਉੱਥੇ ਹੀ ਖੜਾ, ਤੇਲ ਫੂਕੀ ਜਾਂਦਾ, ਰੋਟੀ ਵੀ ਖਾਂਦਾ, ਹਜਮ ਵੀ ਹੁੰਦੀ ਹੈ, ਤੇਲ ਵੀ ਫੁਕਦਾ। ਗੇਅਰ ਨਿਊਟਰਲ ਹੈ, ਇੰਜਣ ਚੱਲਦਾ, ਹਾਰਟ ਵੀ ਧੜਕਦਾ, ਸਾਹ ਵੀ ਆਉਂਦਾ, ਗੇਅਰ ਨਿਊਟਰਲ ਹੈ। ਜੇ ਨਾਮ ਧੱਕਾ ਲਾ ਕੇ ਗਾਹਾਂ ਨੂੰ ਕਰੂ, ਗਾਹਾਂ ਨੂੰ ਹੋ ਜੂ, ਜੇ ਪਿੱਛੇ ਨੂੰ ਖਿੱਚੂ ਪਿੱਛੇ ਨੂੰ ਹੋ ਜੂ। ਆਪਣਾ ਯਤਨ ਨਹੀਂ ਕਰਦਾ।
Gurmat ਮਤ ਅਚਲ ਹੈ, ਚਲਾਏ ਨਾ ਸਕੈ ਕੋਏ, ਭਗਤਾਂ ਕਾ ਹਰ ਅੰਗੀਕਾਰ ਕਰੇ, ਕਾਰਜ ਸੁਹਾਵਾ ਹੋਏ।
Gurmat ਮਤ ਅਚਲ ਹੈ, ਜਿਹੜੀ ਗੁਰਮਤਿ ਮਤ ਨਾ, ਇਹ ਮਤੀ ਹੈ ਜਿਹੜੀ, ਇਹ ਅਚਲ ਹੈ, ਇਹ ਚੱਲਦੀ ਨਹੀਂ ਹੈ, ਅਡੋਲ ਹੈ। ਇਹ ਤਾਂ ਅਚਲ ਹੈ, ਉਹਨਾਂ ਦਾ ਪਤਾ ਨਹੀਂ ਕਿਹੜਾ ਗੁਰਮੁਖ ਚੱਲਿਆ
ਅੱਛਾ ਜੀ,
ਕਾਸ ਵਾਰ ਕੇ। ਉਹ ਭਾਈ ਗੁਰਦਾਸ ਦੀਆਂ ਵਾਰਾਂ ਨੇ, ਉਹਦੇ ਚ ਪਤਾ ਨਹੀਂ ਕਿਹੜਾ ਗੁਰਮੁਖ ਚੱਲਿਆ। ਇਹ ਤਾਂ ਅਚਲ ਮਤ ਹੈ।
ਠੀਕ ਹੈ।
ਉਹ ਜਿਹੇ ਜਿਹੇ ਉਹ ਗੁਰਮੁਖ ਨੇ, ਉਹੋ ਜਿਹਾ ਹੀ ਗੁਰਮੁਖ ਹੋਣਾ ਉਹਨਾਂ ਦਾ। ਉਹਨਾਂ ਦਾ ਗੁਰਮੁਖ ਆਪਣੀ ਕਿਸਮ ਦਾ ਹੋਰ। ਇਹ ਤਾਂ ਅਚਲ ਹੈ ਮਤ। ਜਿੱਥੇ ਖੜੋਗੀ ਜਾ ਕੇ ਮੰਜ਼ਿਲ ਤੇ ਖੜੋਗੀ, ਖੜੋਗੀ ਬਸ। ਲੋਕ ਦਾ ਗਿਆਨ ਹੋ ਗਿਆ, ਖੜੋ ਗਿਆ, ਅਡੋਲ ਹੋ ਗਿਆ। Gurmat ਮਤ ਅਚਲ ਹੈ,
ਚਲਾ ਸਕੇ ਕੋਈ।
ਚਲਾਏ ਨਾ ਸਕੇ ਕੋਏ। ਇਹਨੂੰ ਕੋਈ ਚਲਾਇਮਾਨ ਨਹੀਂ ਕਰ ਸਕਦਾ। ਇਹਨੂੰ ਆਪਣੇ ਟਾਰਗੇਟ ਤੋਂ ਕੋਈ ਥੜਕਾ ਨਹੀਂ ਸਕਦਾ।
ਠੀਕ
Gurmat ਦਾ ਟਾਰਗੇਟ ਹੈ। ਟਾਰਗੇਟ ਕੀ ਹੈ? ਚਾਰ ਪਦਾਰਥ ਲੈਣੇ ਨੇ, ਚਾਰ ਪਦਾਰਥਾਂ ਦਾ ਟਾਰਗੇਟ ਹੈ, ਕੋਈ ਥੜਕਾ ਨਹੀਂ ਸਕਦਾ ਇਹਨੂੰ। ਟਾਰਗੇਟ ਉੱਥੇ ਹੀ ਰਹੂ ਇਹਦਾ।
ਠੀਕ।
ਟਾਰਗੇਟ ਛੱਡ ਗਿਆ, ਚੱਲ ਗਈ। ਕਿਸੇ ਨੇ ਕਹਿ ਆਇਆ ਤੈਨੂੰ ਐਮਐਲਏ ਦੀ ਸੀਟ ਦੇ ਦਾਂਗੇ, ਸੰਤ ਚੱਲ ਗਏ ਉਧਰ ਨੂੰ।
ਹਾਂਜੀ। ਭਗਤਾਂ ਕਾ ਹਰ ਅੰਗੀਕਾਰ ਕਰੇ, ਕਾਰ ਸੁਹਾਵਾ ਹੋਏ।
ਭਗਤਾਂ ਦਾ ਹਰ।
ਭਗਤਾਂ ਦਾ ਹਰ ਜਿਹੜਾ ਹੈਗਾ ਉਹ ਹੋਰ ਹੈ, ਜਿਹੜੇ ਦੂਏ ਪੰਡਤਾਂ ਦਾ ਹਰ ਹੋਰ ਹੈ। ਭਗਤਾਂ ਦਾ ਹਰ ਹੋਰ ਹੈ, ਭਗਤਾਂ ਦਾ ਹਰ ਤਾਂ ਉਹਨਾਂ ਦਾ ਮੂਲ ਹੈ ਭਗਤਾਂ ਦਾ। ਹਰ ਅੰਗੀਕਾਰ ਕਰੇ, ਜਿਹੜੇ ਕੰਮ ਨੂੰ ਭਗਤਾਂ ਦਾ ਹਰ ਅੰਗੀਕਾਰ ਕਰ ਲਵੇ ਨਾ, ਕਰਨ ਨੂੰ ਵੀ ਮੈਂ ਕਰੂੰਗਾ, ਉਹ ਕੰਮ ਸਮਝ ਲਓ ਹੋਇਆ ਹੀ ਹੋਇਆ, ਉਹਨੂੰ ਕੋਈ ਹਟਾ ਹੀ ਨਹੀਂ ਸਕਦਾ। ਕਰੇ ਕਾਰਜ ਸੁਹਾਵਾ ਹੋਏ, ਐਸਾ ਕਾਰਜ ਸੁੰਦਰ ਹੁੰਦਾ। ਹਾਂਜੀ,
ਮਨਮੁਖ ਮੂਲੋਂ ਭੁਲਾਇਨ ਵਿੱਚ ਲੱਭ ਲੋਭ ਅਹੰਕਾਰ।
ਹੁਣ ਆ ਗਏ ਮਨਮੁਖ। ਮਨਮੁਖ ਤਾਂ ਪਹਿਲੇ ਜਿੱਥੇ ਖੜੇ ਤੇ ਨਾ, ਪਹਿਲੇ ਪੈਰ ਤੋਂ ਹੀ ਭੁੱਲੇ ਨੇ, ਪਹਿਲਾ ਪੈਰ ਪੁੱਠੇ ਪਾਸੇ ਨੂੰ ਰੱਖ ਲਿਆ, ਮੂਲ ਤੋਂ ਹੀ ਭੁੱਲ ਗਏ, ਜਿੱਥੇ ਖੜੇ ਤੇ ਉੱਥੇ ਭੁੱਲ ਗਏ। ਮੂਲੋਂ ਭੁਲਾਇਆ ਨਾ ਮਨਮੁਖ,
ਠੀਕ ਹੈ। ਵਿੱਚ
ਕਾਹਦੇ ਕਰਕੇ? ਵਿੱਚ ਲੱਭ ਲੋਭ ਹੰਕਾਰ। ਆਜੇ ਲੱਭ ਲੋਭ ਹੰਕਾਰ ਜਿੱਤੇ ਸੀਗੇ ਜਿਹੜੇ ਤੁਸੀਂ ਕਹਿੰਦੇ ਉਹ ਜੱਗ ਆ ਗਏ ਨਾ ਵਿੱਚ, ਇਹ ਬਚ ਗਏ ਤੇ ਨਹੀਂ ਆਏ ਖੜੇ ਨੇ ਜਿਹੜੇ ਜੱਗ ਨਹੀਂ ਜਿੱਤਣ ਦਿੰਦੇ, ਲੰਮੇ ਲੰਮੇ ਪਰਚੇ ਲਈ ਹੀ ਖੜੇ ਨੇ।
ਹਾਂਜੀ। ਝਗੜਾ ਕਰਦੇ ਅਨਦਿਨ ਗੁਜ਼ਰੈ, ਸ਼ਬਦ ਨਾ ਕਰੈ ਵਿਚਾਰ।
ਝਗੜਾ ਕਰਦੇ ਅੰਦਰ ਗੁਜ਼ਰੇ, ਝਗੜਾ ਕਰਦੇ ਦਿਨ ਰਾਤ ਗੁਜ਼ਰਦੇ ਨੇ। ਆ ਦੇਖ ਲਓ ਕਈ ਸਾਲ ਹੋ ਗਏ ਝਗੜਾ ਕਰਦੇ ਨੂੰ ਮਨਮੁਖਾਂ ਨੂੰ, ਸਾਰੇ ਮਨਮੁਖੇ ਨੇ ਜਿਹੜੇ ਝਗੜਾ ਕਰਦੇ ਨੇ। ਹੁਣ ਤੇ ਕੋਈ ਕਹਿੰਦਾ 10 ਭਗਤਾਂ ਦੀ ਬਾਣੀ ਕੱਢਦੇ ਹੋ, ਕੋਈ ਕਹਿੰਦਾ ਕੁਛ ਕਰਦੇ ਹੋ, ਕੋਈ ਕਹਿੰਦਾ ਜੀ ਆ ਜਿਹੜੀ ਰੰਗ ਵਾਲਾ ਹੈ ਉਹ ਨਹੀਂ, ਕੋਈ ਕੁਛ ਕੋਈ ਕੁਛ ਕੋਈ ਕੁਛ।
ਠੀਕ ਹੈ ਜੀ।
ਇਹਨਾਂ ਦੇ ਸਾਲਾਂ ਦੇ ਸਾਲ ਗੁਜ਼ਰ ਗਏ ਝਗੜਾ ਕਰਦਿਆਂ ਦੇ, ਇਹ ਸਾਰੇ ਹੀ ਮਨਮੁਖ ਨੇ। ਜਿਹੜੇ ਝਗੜਾ ਕਰਦੇ ਨੇ ਨਾ, ਦਿਨ ਰਾਤ ਗੁਜ਼ਰਦੇ ਨੇ, ਉਹ ਮਨਮੁਖ ਨੇ, ਮੁੱਢੋਂ ਹੀ ਭੁੱਲੇ ਹੋਏ ਨੇ। ਜੇ ਹੁੰਦੀ ਉਹਨਾਂ ਕੋਲ Gurmat, ਅਡੋਲ ਹੁੰਦੇ ਅਚਲ ਫਿਰ ਕਿੱਥੋਂ। ਜਿਹੜੇ ਗੁਰਸਿੱਖ ਨੇ ਅਡੋਲ ਨੇ, ਫਿਰਨਾ ਉਹ ਨਹੀਂ ਹਿਲਦੇ ਇਹਨਾਂ ਦੇ ਕਹੇ ਤੇ, ਜੋ ਮਰਜ਼ੀ ਬਕਵਾਸ ਕਰੀ ਜਾਣ, ਇਹ ਜਿੰਨਾ ਮਰਜ਼ੀ ਜ਼ੋਰ ਲਾਈ ਜਾਣ, ਉਹ ਅਡੋਲ ਖੜੇ ਨੇ, ਉਹ ਕਿਵੇਂ ਹਿਲ ਜਾਣਗੇ?
ਹਾਂਜੀ, ਝਗੜਾ ਕਰਦੇ ਅਨਦਿਨ ਗੁਜ਼ਰੈ, ਸ਼ਬਦ ਨਾ ਕਰੈ ਵਿਚਾਰ।
ਸ਼ਬਦ ਦੇ ਵਿਚਾਰੇ ਨਹੀਂ ਕਰਦੇ, Gurbani ਵਿਚਾਰਦੇ ਹੀ ਨਹੀਂ।
ਠੀਕ ਹੈ ਜੀ।
ਅਸੀਂ Gurbani ਵਿਚਾਰਨ ਵੱਲ ਨੂੰ ਲੈ ਕੇ ਆਉਣਾ, ਇੱਧਰ ਨੂੰ ਆਉਂਦੇ ਹੀ ਨਹੀਂ ਉਹ।
ਹਾਂਜੀ,
ਜਦ ਬਾਰ-ਬਾਰ ਕਹਿੰਦੇ ਆ ਪਹਿਲਾਂ Gurbani ਵਿਚਾਰੋ, ਉਹਦੇ ਬਾਅਦ ਗਾਹਾਂ ਗੱਲ ਕਰੋ, ਇੱਧਰ ਨੂੰ ਆਉਂਦੇ ਹੀ ਨਹੀਂ ਉਹ।
ਠੀਕ ਹੈ ਜੀ। ਸ਼ੁੱਧ ਮਤ ਕਰਤਾ ਹਿਰ ਲਈ, ਬੋਲਣ ਸਭ ਵਿਕਾਰ।
ਜਿਹੜੇ ਉਹਨਾਂ ਕੋਲ ਸ਼ੁੱਧ ਮੱਤ ਸੀ ਨਾ ਮਾੜੀ ਮੋਟੀ ਪਹਿਲਾਂ ਤੇ ਜੰਮੇ ਸੀ, ਉਹ ਕਰਤੇ ਹਿਰਲੇ ਕਰਤੇ ਨੇ, ਉਹ ਵੀ ਖੋਲੀ ਉਹਨਾਂ ਤੇ। ਜਿਵੇਂ ਫੌਜੀ ਤੇ ਲੈ ਲੈਂਦੇ ਨਾ ਅਕਲ, ਐ ਕਰਤੇ ਨੇ ਪਹਿਲਾਂ ਹੀ ਲੈ ਲਈ ਉਹਨਾਂ ਤੇ ਅਕਲ ਵੀ ਇਹਨਾਂ ਨੇ ਪੁੱਠੇ ਕੰਮ ਤਾਂ ਕਰਨਾ ਹੀ, ਇਹਨਾਂ ਦੀ ਅਸਲੀ ਅਕਲ ਲੈ ਲਓ।
ਤਾਂ ਕਿ ਕੰਮ ਕੋਈ ਸਿੱਧਾ ਕਰੇ ਨਾ ਦੇਣ ਇਹ।
ਠੀਕ ਹੈ ਜੀ।
ਕੋਈ ਅਸਰ ਕਿਸੇ ਤੇ ਪੈ ਨਾ ਜਾਵੇ ਇਹਨਾਂ ਦਾ। ਸ਼ੁੱਧ ਮਤ ਕਰਤੇ ਹਿਰ ਲਈ,
ਸ਼ੁੱਧ ਮਤ ਕਰਤੇ ਹਿਰ ਲਈ, ਬੋਲਣ ਸਭ ਵਿਕਾਰ।
ਜਿਹੜਾ ਬੋਲਦੇ ਸਭ ਬੇਕਾਰ ਹੈ, ਕੋਈ ਅਸਰ ਨਹੀਂ ਹੋਇਆ ਕਿਸੇ ਤੇ। ਕਾਲਾ ਅਫਗਾਨਾ ਪਿੱਟ ਕੇ ਮਰ ਗਿਆ 10 ਸਾਲ, ਆਸਪੋਕ ਪਿੱਟ ਕੇ ਮਰ ਗਿਆ 10 ਸਾਲ, ਆਖਿਰ ਕਹਿੰਦਾ ਮੈਂ ਤਾਂ ਹੁਣ ਇਕੱਲਾ ਹੀ ਰਹਿ ਗਿਆ। ਕਿਸੇ ਤੇ ਕੋਈ ਅਸਰ ਨਹੀਂ ਹੋਇਆ। ਜਿਹੜੇ ਕੁਝ ਆਦਮੀ ਨਾਲ ਲੱਗੇ ਤੇ ਉਹ ਵੀ ਟੁੱਟ ਗਏ, ਉਹ ਵੀ ਗਾਲਾਂ ਕੱਢਦੇ ਨੇ।
ਦਿੱਤੈ ਕਿਤੈ ਨਾ ਸੰਤੋਖੀਆਂ, ਅੰਤਰ ਤ੍ਰਿਸ਼ਨਾ ਬਹੁਤ ਅਗਿਆਨ ਅੰਧਾਰ।
ਕਿਤੇ ਕਿਤੇ ਨਾ ਸੰਤੋਖੀਆਂ, ਜੇ ਉਹਨਾਂ ਨੂੰ ਕੋਈ ਦੇਵੀ ਦਈਏ, ਸੰਤੋਖ ਨਹੀਂ ਹੈ ਉਹਨਾਂ ਨੂੰ। ਜੋ ਪ੍ਰਾਪਤੀ ਹੁੰਦੀ ਹੈ ਸੰਸਾਰ ਦੇ ਵਿੱਚ ਕੁਛ ਉਹਨਾਂ ਨੂੰ, ਜੋ ਉਹਨਾਂ ਨੂੰ ਮਿਲਦਾ ਗਿਆਨ ਜਿਹੋ ਜਿਹਾ ਉਹ ਲੈ ਰਹੇ ਨੇ ਗਿਆਨ, ਜਾਂ ਮਾਇਆ ਜਿਹੜੀ ਉਹਨਾਂ ਦੀ ਭੁੱਖ ਹੈ, ਉਹਦੇ ਨਾਲ ਸੰਤੋਖ ਨਹੀਂ ਹੁੰਦਾ। ਸੰਤੋਖੀਆਂ ਨੂੰ ਅੰਤਰ ਤ੍ਰਿਸ਼ਨਾ ਬਹੁਤ ਅਗਿਆਨ ਉਧਾਰ, ਉਹਨਾਂ ਦੇ ਅੰਦਰ ਤ੍ਰਿਸ਼ਨਾ ਅਗਿਆਨ ਦਾ ਹਨੇਰਾ ਬਹੁਤ ਬੜਾ, ਗਿਆਨ ਹੈ ਉਹ ਨਹੀਂ। ਜੇ ਗਿਆਨ ਹੁੰਦਾ ਤਾਂ ਕੋਈ ਗਿਆਨ ਦੀ ਗੱਲ ਦੱਸ ਦੇ, Gurbani ਨੂੰ ਅਰਥਾ ਦਿੰਦੇ, ਚੁੱਪ ਕਰਕੇ ਆਪੇ ਲੋਕ ਮੰਨ ਲੈਂਦੇ ਉਹਨਾਂ ਦੀ ਬਾਕੀ ਗੱਲ। ਬਾਕੀ ਗੱਲ ਪਿੱਛੋਂ ਕਰਦੇ, ਪਹਿਲਾਂ Gurbani ਅਰਥ ਆ ਕੇ ਦੱਸ ਦਿੰਦੇ ਵੀ ਭਾਈ Gurbani ਦੇ ਅਰਥ ਐ ਨੇ। ਬਾਅਦ ਦੀਆਂ ਗੱਲਾਂ ਤਾਂ ਬਾਅਦ ਚ ਕਰ ਲੈਂਦੇ, ਜਿੱਦਾਂ ਗ੍ਰੰਥ ਐ ਸਾਡੇ ਗਲ ਪਾਤਾ ਹੋ ਗਿਆ ਹੋ, ਬਾਕੀ ਗੱਲ ਪਿੱਛੋਂ ਕਰ ਲੈਂਦੇ। ਲੋਕਾਂ ਨੂੰ ਵਿਸ਼ਵਾਸ ਵੀ ਤਾਂ ਲੈਂਦੇ ਕੋਈ ਦੱਸ ਕੇ, ਉਹ ਸਾਰਥਕ ਗੱਲ ਦੱਸ ਕੇ ਵਿਸ਼ਵਾਸ ਵੀ ਤਾਂ ਲੈਂਦੇ, ਉਹ ਪੱਲੇ ਦਾ ਤੁਹਾਡੇ ਕੱਖ ਨਹੀਂ।
ਠੀਕ ਹੈ ਜੀ। Nanak ਮਨਮੁਖਾਂ ਨਾਲੋਂ ਟੁੱਟਿਆਂ ਭਲੀ, ਜਿਹਨਾਂ ਮਾਇਆ ਮੋਹ ਪਿਆਰ।
ਇਸ ਕਰਕੇ ਇਹ ਜਿਹੜੇ ਨੇ ਨਾ ਕੈਟਾਗਰੀ ਦੇ, ਤਾਂ ਮੈਂ ਕਿਹਾ ਸੀ ਵੀ ਜਿਹੜਾ ਦੁੱਧ ਫਟਿਆ ਹੋਇਆ ਖਰਾਬ ਹੋਇਆ ਇਹਨੂੰ ਰੂੜੀ ਤੇ ਡੋਲ ਦਿਓ।
ਹਾਂਜੀ,
ਇਹਨਾਂ ਨੂੰ ਕਹਿ ਦਿਓ ਵੀ ਤੁਸੀਂ ਨਹੀਂ ਸਿੱਖ, ਸਿੱਖ ਨਵੇਂ ਬਥੇਰੇ ਬਣ ਜਾਣਗੇ। Gurbani ਵੀ ਕਹਿੰਦੀ ਹੈ ਇਹਨਾਂ ਟੁੱਟੀ ਭਲੀ। Gurbani ਨੇ ਤੋੜੀ ਇਹ ਜਿਹਿਆਂ ਨਾਲੋਂ, ਜੋੜੀ ਨਹੀਂ ਦੁਬਾਰਾ ਮੁੜ ਕੇ। ਰਾਮ ਰਈਏ ਤੇ, ਧੀਰ ਮੱਲੀਏ ਤੇ, ਵੀੜੇ ਤੇ, ਮਸੰਦ ਤੇ, ਸ੍ਰੀ ਚੰਦ ਕੇ ਤੇ ਉਹ ਨੇ ਸਾਰੇ ਹੀ ਇਹ ਵਿਗੜਿਆ ਹੋਇਆ ਦੁੱਧ ਪਹਿਲਾਂ ਦਾ ਹੀ। ਇਹਨਾਂ ਨਾਲ ਟੁੱਟੀ ਚੰਗੀ ਹੈ।
ਠੀਕ ਹੈ ਜੀ।
ਇਹ Sikhi ਨੂੰ ਖਰਾਬ ਕਰ ਸਕਦੇ ਨੇ। Sikhi ਨੂੰ ਤਾਂ Sikhi ਤਾਂ ਇਹਨਾਂ ਨੂੰ ਬਰਦਾਸ਼ਤ ਹੈ ਨਹੀਂ, ਪਹਿਲਾਂ ਤੋਂ ਹੀ ਬਰਦਾਸ਼ਤ ਨਹੀਂ ਰਹੀ।
Nanak ਮਨਮੁਖਾਂ ਨਾਲੋਂ ਟੁੱਟੀਆਂ ਭਲੀ, ਜਿਹਨਾਂ ਮਾਇਆ ਮੋਹ ਪਿਆਰ।
ਜਿਹਨਾਂ ਨੂੰ ਆਇਆ ਮੋਹ ਪਿਆਰ ਹੈ, ਇਹਨਾਂ ਨੇ ਗੁਰਦੁਆਰਿਆਂ ਦੇ ਰੁਮਾਲੇ ਵੇਚਣੇ, ਕੰਘੇ ਕੜਿਆਂ ਦੀਆਂ ਦੁਕਾਨਾਂ ਹੀ ਕਰਨੀਆਂ ਨੇ।
ਇਹਨਾਂ ਨੇ ਗੁਟਕੇ ਹੀ ਵੇਚਣੇ ਨੇ, ਗ੍ਰੰਥੇ ਵੇਚਣੇ ਨੇ, ਬਿਜ਼ਨਸ ਬਣਾਇਆ ਹੋਇਆ, ਧਰਮ ਨੂੰ ਧੰਦਾ ਬਣਾਇਆ ਹੈ। ਉਹਨਾਂ ਨਾਲ ਟੁੱਟੀ ਭਲੀ ਹੈ, ਉਹ ਦੇ ਦੇਣਗੇ ਸਿਰ Guru ਖਾਤਰ।
ਹਾਂਜੀ, ਮਹੱਲਾ ਤੀਜਾ। ਠੀਕ ਹੈ ਜੀ। ਤਿੰਨ ਭਉ ਸੰਸਾ ਕਿਆ ਕਰੇ ਜਿਨ ਸਤਿਗੁਰ ਸਿਰ ਕਰਤਾਰ, ਧੁਰ ਤਿਨ ਕੀ ਪੈਜ ਰੱਖਦਾ ਆਪੇ ਰੱਖਣ ਹਾਰ।
ਤਿੰਨ ਭਉ ਸੰਸਾ ਕਿਆ ਕਰੇ, ਉਹਨਾਂ ਨੂੰ ਭਉ ਡਰ ਔਰ ਸੰਸਾ ਉਹਨਾਂ ਦਾ ਕੀ ਵਿਗਾੜ ਸਕਦਾ? ਜਿਨ ਸਤਿਗੁਰ ਸਿਰ ਕਰਤਾਰ, ਜਿਨ੍ਹਾਂ ਦੇ ਸਤਿਗੁਰ ਔਰ ਕਰਤਾਰ ਸਿਰ ਦੇ ਉੱਤੇ ਹੱਥ ਹੈ ਜਿਹਦਾ, ਉਹਨਾਂ ਨੂੰ ਡਰ ਪੈ ਕੀ ਕਰਨਗੇ? ਉਹਨਾਂ ਨੂੰ ਸਰਕਾਰਾਂ ਨੇ ਝੂਠੀਆਂ ਦੇ ਡਰ ਪੈ ਕੀ ਕਰਨਗੇ? ਉਦੋਂ ਸੀਗੇ ਨਾ ਚੌਥੇ ਪਾਤਸ਼ਾਹ ਵੇਲੇ ਸ਼ੁਰੂ ਹੋ ਗਏ ਸੀ ਕੰਮ। ਪੰਜਵੇਂ ਪਾਤਸ਼ਾਹ ਨੂੰ ਤਾਂ ਜਦ ਸ਼ਹੀਦ ਕਰੇ ਦਿੱਤਾ, ਗੱਲਬਾਤ ਜਦੇ ਪਹਿਲਾਂ ਹੀ ਚੱਲ ਪਈ ਸੀ, ਇਹਨਾਂ ਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ।
ਹਾਂਜੀ,
ਉਹ ਜਿਹੜੀ ਚਰਚਾ ਚੱਲ ਰਹੀ ਸੀ ਬਾਹਰ, ਉਹਦਾ ਜਵਾਬ ਦੇ ਰਹੇ ਨੇ ਪੰਕਤੀ ਦੇ ਵਿੱਚ।
ਠੀਕ ਹੈ ਜੀ,
ਕੌ ਸੰਸਾ ਕਿਆ ਕਰੇ, ਸਾਨੂੰ ਨਹੀਂ ਡਰ ਹੈ ਕਿਸੇ ਦਾ, ਸੰਸਾ ਸਾਡਾ ਕੀ ਵਿਗਾੜੂਗਾ, ਇਹਨਾਂ ਉੱਤੇ ਕਰਤਾਰ ਦਾ ਹੱਥ ਹੈ। ਉਹ ਲੋਕ ਜਿਹੜੇ ਲੈ ਕੇ ਆਉਂਦੇ ਤੇ ਬਾਹਰ ਦੀਆਂ ਗੱਲਾਂ, ਉਹਨਾਂ ਦਾ ਜਵਾਬ ਲਿਖਿਆ ਹੋਇਆ ਹੈ, ਹਿਸਟਰੀ ਹੈ।
ਠੀਕ ਹੈ ਜੀ,
ਪੈ ਸੰਸਾ ਥਾ ਸਿਰ ਤੇ ਮੰਡਰਾਉਂਦਾ, ਉਹਦਾ ਜਵਾਬ ਲਿਖ ਰਹੇ ਨੇ ਸਰਕਾਰ ਨੂੰ। ਸਰਕਾਰ ਦਾ ਹੱਥ ਹੈ, ਤੁਹਾਡਾ ਡਰ ਹੈ ਸੰਸਾ ਸਾਨੂੰ, ਸਾਡਾ ਕੀ ਵਿਗਾੜੂਗਾ, ਤੁਸੀਂ ਆਪਣਾ ਜਿਹੜਾ ਜ਼ੋਰ ਲਾਓ।
ਠੀਕ ਹੈ ਜੀ। ਧੁਰ ਤਿਨ ਕੀ ਪੈਜ ਰੱਖਦਾ ਆਪੇ ਰੱਖਣ ਹਾਰ।
ਤੁਰ ਦਿਨ ਕੀ ਪੈਜ ਰੱਖਦਾ, ਉਹਨਾਂ ਦੀ ਧੁਰ ਦਰਗਾਹ ਪੈਜ ਰੱਖਦਾ, ਆਪੇ ਰੱਖਣ ਹਾਰ, ਰੱਖਣ ਹਾਰ ਹੈ ਜਿਹੜਾ, ਪੈਜ ਉਹ ਰੱਖਦਾ, ਪੈਜ ਰੱਖਦਾ, ਮੌਤ ਤੋਂ ਨਹੀਂ ਬਚਾਉਂਦਾ ਲਿਖਿਆ, ਸਰੀਰ ਰੱਖਦਾ, ਇਹ ਨਹੀਂ ਕਿਹਾ, ਪੈਜ ਰੱਖਦਾ। ਪੈਜ ਕੀ ਰੱਖਦਾ? ਉਹਨਾਂ ਨੂੰ ਡੋਲਣ ਨਹੀਂ ਦਿੰਦਾ, ਉਹਨਾਂ ਦਾ ਮਨ ਡੋਲਦਾ ਨਹੀਂ। ਪੈਜ ਰੱਖਣ ਦਾ ਮਤਲਬ ਹੈ ਸਿਰ ਦੇਣਗੇ ਸੱਚ ਦੇ ਉੱਤੇ, ਕੁਰਬਾਨੀ ਦੇਣਗੇ ਸੱਚ ਦੇ ਉੱਤੇ, ਡੋਲਦੇ ਨਹੀਂ। ਇਹ ਪੈਜ ਰੱਖਣਾ, ਹੋਰ ਕੁਝ ਨਹੀਂ,
ਠੀਕ ਹੈ ਜੀ,
ਰੱਖਿਆ ਕਰਨੀ ਨਹੀਂ ਹੈ। ਡੋਲ ਰਹਿਣਗੇ, ਅਡੋਲ, ਅਡੋਲ ਰਹਿਣਾ ਹੀ ਪੈਜ ਰਹਿਣੀ ਹੈ।
ਠੀਕ।
ਹਾਂਜੀ,
ਹਾਂਜੀ। ਮਿਲ ਪ੍ਰੀਤਮ ਸੁਖ ਪਾਇਆ ਸੱਚੇ ਸ਼ਬਦ ਵਿਚਾਰ।
ਮਿਲ ਪ੍ਰੀਤਮ ਸੁਖ ਪਾਇਆ, ਸੱਚੇ ਸ਼ਬਦ ਵਿਚਾਰ। ਉਹਨਾਂ ਨੇ ਤਾਂ ਪ੍ਰੀਤਮ ਨੂੰ ਮਿਲੇ ਨੇ, ਸੁਖ ਪਾਇਆ ਹੋਇਆ, ਸੁਖ 'ਚ ਰਹਿੰਦੇ ਨੇ। ਸੱਚੇ ਸ਼ਬਦ ਨਾਲ ਪਿਆਰ ਹੈ, Gurbani ਨਾਲ ਪਿਆਰ ਹੈ।
ਠੀਕ ਹੈ ਜੀ। Nanak ਸੁਖ ਦਾਤਾ ਸੇਵਿਆ ਆਪੇ ਪਰਖਣ ਹਾਰ।
Nanak ਸੁਖਦਾਤਾ ਸੇਵਿਆ ਆਪੇ ਪਰਖਣ ਹਾਰ। ਉਹਨਾਂ ਨੇ ਤਾਂ ਸੁਖਦਾਤਾ ਸੇਵਿਆ, ਸੁੱਖ ਦੇਣੇ। ਇਹ ਸਰਕਾਰ ਨੇ ਕੁਝ ਨਹੀਂ ਕਰਨਾ, ਇਹ ਬਕਵਾਸ ਕਰਦੀ ਹੈ ਸਰਕਾਰ।
ਪਰਖਣਾ ਤਾਂ ਉਹਨੇ ਹੈ ਸਾਡਾ ਸੱਚ। ਜੇ ਆਰੀ ਚੱਲੀ ਤਾਂ ਪਰਖ ਪਰਮੇਸ਼ਰ ਕਰ ਲਿਆ, ਹੁਕਮ ਨਾ ਹੋਣੀ ਹੈ, ਚੱਲਣੀ ਆਰੀ। ਪਰਖ ਉਹਨੇ ਲੈਣੀ ਹੈ ਸਾਡੀ ਸੱਚੇ ਝੂਠੇ ਦੀ। ਦੁਨੀਆ ਨੂੰ ਤਾਂ ਦਿਖਾਉਣਾ ਵੀ ਇਹੋ ਜਿਹੇ ਹੁੰਦੇ ਨੇ ਭਗਤ। ਉਹ ਦੁਨੀਆ ਦਾ ਤਾਂ ਸ਼ੰਕਾ ਕੱਢਣੀ ਵੀ ਇਹੋ ਜਿਹੇ ਹੁੰਦੇ ਨੇ ਭਗਤ। ਆਪੇ ਪਰਖਣ ਵਾਲਾ ਦਾ ਨਾਮ। ਉਹ ਤੁਸੀਂ ਤਾਂ ਉਹ ਮੂਹਰੇ ਬਦਨਾਮੀ ਦੇ ਮੋਹਰੇ ਬਣਾਏ ਹੋਏ ਹੋ, ਬਦਨਾਮੀ ਤੋਂ ਹੋਣੀ ਹੈ ਤੁਹਾਨੂੰ ਤਾਂ। ਪਰਖਣਾ ਉਹਨੇ ਆਪ ਹੈ, ਦੁਨੀਆ ਨੂੰ ਤਸੱਲੀ ਦਵਾਉਣੀ ਹੈ, ਮੂੰਹ ਕਾਲਾ ਤੁਹਾਡਾ ਕਰਦੇ ਨੇ।
ਠੀਕ ਹੈ ਜੀ। ਪੌੜੀ। ਜੀ ਜੰਤ ਸਭ ਤੇਰੀਆਂ, ਤੂੰ ਸਭਨਾ ਰਾਸ, ਜਿਸ ਨੂੰ ਤੂੰ ਦੇ ਤਿਸ ਸਭ ਕਿਛ ਮਿਲੈ, ਕੋਈ ਹੋਰ ਸ਼ਰੀਕ ਨਾਹੀ ਤੁਧ ਪਾਸ।
ਜੀਅ ਜੰਤ ਸਭ ਤੇਰੀਆਂ, ਜਿੰਨੇ ਜੀਵ ਜੰਤੂ ਹੈ ਸਭ ਤੇਰੇ ਹੀ ਨੇ, ਇਹ ਆਤਮਾਵਾਂ ਸਭ ਤੇਰੀਆਂ ਹੀ ਹੈ, ਤੇਰੀਆਂ ਹੀ ਦਾਸੀਆਂ ਨੇ।
ਜੀ ਜੰਤ ਸਭ ਤੇਰੀ, ਤੂੰ ਸਭਨਾ ਰਾਸ।
ਜਿਸ ਨੂੰ ਤੂੰ ਦੇ, ਤੂੰ ਸਭਨਾ ਰਾਸ, ਸਭਨਾ ਸਾਰੀ ਤੇਰੀ ਰਾਸ ਹੈ, ਸਭਨਾ ਨੂੰ ਰਾਸ ਜੋ ਦੇ ਰਹੇ ਹੈ ਪਦਾਰਥ ਸਾਰਿਆਂ ਨੂੰ ਦੇ ਰਹੇ ਹੈ ਆਪਣੇ ਕੋਲੋਂ। ਇਹ ਰਾਸ ਜਿਹੜੇ ਪਦਾਰਥ ਨੇ, ਰਾਸ ਤੇਰੀ ਹੈ, ਸਭਨਾਂ ਨੂੰ ਦੇ ਰਹੇ ਹੈ। ਸਭਨਾਂ ਨੂੰ ਜੋ ਰਾਸ ਦੇ ਰਹੇ ਤੂੰ ਹੀ ਦੇ ਰਿਹਾ ਹੈ, ਔਰ ਰਾਸ ਵੀ ਤੇਰੀ ਹੈ, ਪਦਾਰਥ ਵੀ ਤੇਰੇ ਹੀ ਨੇ।
ਠੀਕ ਹੈ ਜੀ। ਜਿਸ ਨੂੰ ਤੂੰ ਦੇਹ ਤਿਸ ਸਭ ਕਿਛ ਮਿਲੈ, ਕੋਈ ਹੋਰ ਸ਼ਰੀਕ ਨਾਹੀ ਤੁਧ ਪਾਸ।
ਜਿਸ ਨੂੰ ਤੂੰ ਦੇ ਤੇ ਸਭ ਕੁਝ ਮਿਲੇ, ਜਿਹਨੂੰ ਤੂੰ ਦੇ ਦੇਵੇਂ ਉਹਨੂੰ ਸਭ ਕੁਝ ਮਿਲ ਜਾਂਦਾ। ਕੋਈ ਹੋਰ ਸ਼ਰੀਕ ਨਹੀਂ ਤੁਧ ਪਾਸ, ਕੋਈ ਸ਼ਰੀਕ ਨਹੀਂ ਤੇਰਾ ਹੈਗਾ ਜਿਹੜਾ ਕਹਿ ਦੇਵੇ ਇਹਨੂੰ ਆਹ ਨਾ ਦਓ ਜੀ, ਆਹ ਦਓ। ਵੋਟਾਂ ਵਾਟਾਂ ਨਹੀਂ ਉੱਥੇ ਪੈਂਦੀਆਂ, ਨਾ ਕਿਸੇ ਦੀ ਮੰਨਦਾ ਨਾ ਕਿਸੇ ਦੀ ਸੁਣਦਾ। ਕੋਈ ਸ਼ਰੀਕ ਨਹੀਂ ਤੇਰੇ ਜਿੱਡਾ ਕੋਈ ਜਿਹੜਾ ਤੇਰੀ ਮਰਜ਼ੀ ਨੂੰ ਥੱਲ ਦੇਵੇ, ਜਿਹੜਾ ਤੇਰੀ ਮਰਜ਼ੀ, ਜਿਹੜਾ ਤੈਨੂੰ ਸਲਾਹ ਦੇ ਸਕੇ ਸ਼ਰੀਕ, ਔਰ ਤੇਰੀ ਇੱਛਾ ਨੂੰ ਬਦਲ ਦੇਵੇ।
ਥੋੜਾ। ਅੱਛਾ ਜੀ।
ਤੇਰਾ ਸ਼ਰੀਕ ਨਹੀਂ ਕੋਈ, ਜਿਹਨੂੰ ਤੂੰ ਦੇਣਾ ਚਾਹੇ ਦੇ ਦੇਣਾ, ਇੱਛਾ ਨਹੀਂ ਤੇਰੀ ਬਦਲ ਸਕਦੀ।
ਸ਼ਰੀਕ ਬਰਾਬਰ ਦੇ ਸ਼ਰੀਕ ਹੀ ਹੈ।
ਬਰਾਬਰ ਦਾ ਹੁੰਦਾ ਸ਼ਰੀਕ।
ਠੀਕ।
ਜੱਜ ਬਰਾਬਰ ਦੇ ਹੀ ਹੁੰਦੇ ਨੇ ਦੋ, ਇੱਕ ਫੈਸਲਾ ਦੂਆ ਦੇ ਦਿੰਦਾ, ਦੂਆ ਉਹਦੇ ਖਿਲਾਫ ਦੇ ਦਿੰਦਾ, ਬਰਾਬਰ ਦੇ ਹੀ ਹੁੰਦੇ ਨੇ।
ਠੀਕ ਹੈ ਜੀ। ਤੂੰ ਇੱਕੋ ਦਾਤਾ ਸਭ ਦਾ, ਹਰ ਪੈ ਅਰਦਾਸ, ਜਿਸ ਦੀ ਤੁਧ ਭਾਵੈ ਤਿਸ ਦੀ ਤੂੰ ਮੰਨ ਲੈ, ਸੋ ਜਨ ਸ਼ਾਬਾਸ਼।
ਤੂੰ ਇੱਕੋ ਦਾਤਾ ਸਭ ਦਾ, ਸਾਰਿਆਂ ਦਾ ਇੱਕੋ ਹੀ ਦਾਤਾ ਤੂੰ। ਤੁਝ ਪੈ ਅਰਦਾਸ, ਇਸ ਕਰਕੇ ਤੇਰੇ ਅੱਗੇ ਹੀ ਅਰਦਾਸ ਹੈ।
ਜਿਸ ਦੀ ਤੁਧ ਭਾਵੈ ਤਿਸ ਦੀ ਤੂੰ ਮੰਨ ਲੈ। ਜਿਹਦੀ ਗੱਲ ਨੂੰ ਤੈਨੂੰ ਚੰਗੀ ਲੱਗਦੀ ਹੈ ਉਹਦੀ ਗੱਲ ਮੰਨ ਲੈਣਾ। ਜਿਹਦੀ ਗੱਲ ਚੰਗੀ ਲੱਗਦੀ ਹੈ, ਜਿਹੜੀ ਗੱਲ ਚੰਗੀ ਲੱਗਦੀ ਹੈ ਉਹਦੀ ਗੱਲ ਤੂੰ ਮੰਨ ਲੈਣਾ। ਜਿਹਦੀ ਭਗਤੀ ਤੈਨੂੰ ਚੰਗੀ ਲੱਗਦੀ ਹੈ ਉਹਦੀ ਭਗਤੀ ਮੰਨ ਲੈਣਾ। ਸੋ ਜਨ ਸਾਬਾਸ, ਉਹ ਜਨ ਤੇ ਸਾਬਾਸ ਹੈ ਜਿਹਦੀ ਗੱਲ ਤੂੰ ਮੰਨ ਲੈਣਾ।
ਠੀਕ ਹੈ ਜੀ। ਸਭ ਤੇਰਾ ਚੋਜ ਵਰਤਦਾ, ਦੁੱਖ ਸੁੱਖ ਤੁਧ ਪਾਸ।
ਸਭ ਤੇਰਾ ਚੋਜ ਵਰਤਦਾ, ਇਹ ਤਾਂ ਚੋਜ ਹੈ ਤੇਰਾ ਵਰਤਦਾ, ਦੁੱਖ ਸੁੱਖ ਤੁਧ ਪਾਸ। ਦੁੱਖ ਸੁੱਖ ਦਾ ਸਾਰਾ ਤੇਰੇ ਕੋਲ ਹੈ, ਜਾਂ ਦੁੱਖ ਸੁੱਖ ਤੇਰੇ ਕੋਲ ਹੈ। ਤੱਤੀ ਤੇ ਤਵੀ ਬੈਠੇ ਵਾਲੇ ਨੂੰ ਦੁੱਖ ਦਿੰਦਾ ਹੀ ਛੱਡਦਾ ਹੀ ਨਹੀਂ, ਉੱਥੇ ਦੁੱਖ ਵਾਲੀ ਨਾਲੀ ਬੰਦ ਕਰ ਦਿੰਦਾ। ਲੋਕਾਂ ਨੂੰ ਲੱਗਦਾ ਤੱਤੀ ਤਵੀ ਤੇ ਬੈਠਾ, ਉਹਦੀ ਉਹ ਉਧਰ ਨਾਲੀ ਬੰਦ ਕੀਤੀ ਹੋਈ ਹੈ ਦੁੱਖ ਵਾਲੀ। ਦੁੱਖ ਸੁੱਖ ਦਾ ਤੇਰੇ ਕੋਲ ਹੈ, ਉਹਨਾਂ ਨੂੰ ਲੱਗਦਾ ਤੱਤੀ ਤਵੀ ਤੇ ਬੈਠਾ, ਦੁੱਖ ਸੁੱਖ ਤਾਂ ਤੇਰੇ ਕੋਲ ਹੈ। ਜਿਹਨੂੰ ਇਹਨਾਂ ਗੱਲਾਂ ਤੇ ਵਿਸ਼ਵਾਸ ਹੈ ਉਹਨਾਂ ਦਾ ਭਰਮ ਨਿਕਲਦਾ ਵੀ ਤੱਤੀ ਤਵੀ ਤੇ ਕਿਵੇਂ ਬੈਠ ਜਾਂਦੇ ਨੇ। ਉਹਦੇ ਤੇ ਹਾਰਾ ਚੱਲਦਾ, ਉਹਨੇ ਸੁੱਖ ਦੀ ਟੂਟੀ ਛੱਡੀ ਹੋਈ ਹੈ, ਉਧਰ ਖੋਲੀ ਹੋਈ ਹੈ, ਦੁੱਖ ਦੀ ਖੋਲੀ ਹੋਈ। ਲੋਕਾਂ ਨੂੰ ਦੁੱਖ ਲੱਗਦਾ, ਉਹਨੂੰ ਸੁੱਖ ਲੱਗਦਾ। ਮਨ ਕੀ ਬਿਰਥਾ ਹੈ ਨਾ, ਐਸੀ ਗੱਲ ਹੈ Gurbani ਦੀ। ਉਲਟੀ ਫੁਲਟੀ ਹੋਈ ਹੈ ਤਾਂ ਹੀ ਸਮਝ ਆਉਂਦੀ ਹੈ।
ਠੀਕ ਹੈ ਜੀ। ਸਭ ਤੇਰਾ ਚੋਜ ਵਰਤਦਾ, ਦੁੱਖ ਸੁੱਖ ਤੁਧ ਪਾਸ।
ਸੁੱਖ ਸੁੱਖ ਤੁਧ ਪਾਸ, ਇਹ ਗਲਤ ਹੈ ਸਾਇੰਸ ਦੇ ਹਿਸਾਬ ਨਾਲ। ਅੱਗ ਦੇ ਵਿੱਚ ਪਾ ਦੇਵੇ, ਅੱਗ ਨਾ ਸਾੜੇ ਕਿਵੇਂ ਹੋ ਸਕਦਾ? ਪੱਖੋਂ ਮੈਥਮੈਟਿਕਸ ਹੈ, ਸਾਇੰਸ ਤਾਂ ਮਾਇਆ ਹੈ। ਮਾਇਆ ਤੋਂ ਪਰੇ ਦੀ ਗੱਲ, ਮਾਇਆ ਦਾ ਇਹਦੇ ਨਾਲ ਕਿਵੇਂ ਹੋ ਜੂ ਮੈਚ? ਮਾਇਆ ਨਾਲ ਨਹੀਂ ਮੈਚ ਕਰਦੀ ਕਿਤੇ ਵੀ ਇਹ।
ਠੀਕ ਹੈ ਜੀ। ਹਾਂਜੀ, ਇੱਥੇ ਦੂਸਰੀ ਪੌੜੀ ਦੀ ਸਮਾਪਤੀ ਹੈ ਜੀ।